ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਹੈ, ਇਹ ਦਿਨੋਂ ਦਿਨ ਵੱਧਦਾ ਜਾ ਰਿਹਾ, ਅਤੇ ਇਸ ਤੋਂ ਇਲਾਵਾ ਜਿਹੜਾ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ, ਨਸ਼ਿਆਂ ਦਾ ਵਪਾਰ ਹੈ ਗਲਤ ਢੰਗ ਨਾਲ, ਅਤੇ ਲੋਕ ਬੱਚੇ ਜਿਹੜੇ ਨਵੇਂ ਨੌਜਵਾਨ ਨੇ ਇਸ ਦੀ ਲਪੇਟ 'ਚ ਆ ਰਹੇ ਨੇ, ਅਤੇ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕ੍ਰਾਈਮ ਜਿਹੜਾ ਵੱਧਦਾ, ਉਹ ਨਸ਼ੇ ਦੇ ਕਾਰਨ ਹੀ ਵੱਧਦਾ, ਕਿਉਂ ਨਸ਼ਾ ਜ਼ਿੰਦਗੀ ਨੂੰ ਲਾ ਲੈਂਦੇ ਨੇ, ਫਿਰ ਉਹਦਾ ਨਸ਼ਾ ਪੂਰਾ ਕਰਨ ਲਈ ਕੋਈ ਲੁਟੇਰਾ ਬਣਦਾ, ਕੋਈ ਬੈਂਕ ਲੁੱਟਦਾ, ਕੋਈ ਪੈਟਰੋਲ ਪੰਪ ਲੁੱਟਦਾ, ਕੋਈ ਰਾਹ ਜਾਂਦੇ ਨੂੰ ਲੁੱਟਦਾ, ਅਤੇ ਇਹਦੇ ਕਾਰਨ ਇਹ ਨੇ। ਅਤੇ ਬਾਕੀ ਕਿਹੜੇ ਉੱਦਾਂ ਧਮਕੀਆਂ ਦੇ ਕੇ ਕਰੋੜਾਂ ਮੰਗਣ ਵਾਲੇ ਨੇ, ਅਤੇ ਉਹ ਹੋਰ ਚੀਜ਼ ਆ, ਉਹ ਦਹਿਸ਼ਤ ਫੈਲਾਉਂਦੇ ਨੇ। ਉਹ ਗਰੁੱਪਾਂ ਦੇ ਨਾਂ ਨੂੰ ਲੈ ਕੇ ਮੈਂ ਫਲਾਣੇ ਗਰੁੱਪ ਦਾ, ਮੈਂ ਫਲਾਣੇ ਗਰੁੱਪ ਦਾ। ਇੱਕ ਡੀ ਐਸ ਪੀ ਕੋਲ ਆਇਆ ਫੋਨ ਅਤੇ ਡੀ ਐਸ ਪੀ ਨੇ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਅਤੇ ਇਸੇ ਤਰ੍ਹਾਂ ਲੋਕ ਮੂੰਹ ਤੋੜਵਾਂ ਜਵਾਬ ਦੇਣ ਵੀ ਬਿਲਕੁਲ ਨਾ ਕਿਸੇ ਤੋਂ ਦਬਣ। ਜੇ ਕੋਈ ਫੋਨ ਆਉਂਦਾ, ਐਸ ਐਚ ਓ ਦੇ ਧਿਆਨ 'ਚ ਲਿਆਉਣ, ਡਿਪਟੀ ਦੇ ਧਿਆਨ 'ਚ ਲਿਆਉਣ, ਅਤੇ ਉਹ ਪੂਰੀ ਪੈਰਵਾਈ ਕਰਕੇ ਉਹ 'ਤੇ ਕਾਰਵਾਈ ਕਰਾਉਣ, ਤਾਂ ਇਹਨਾਂ 'ਤੇ ਠੱਲ ਪਊਗੀ।
ਅਤੇ ਨਸ਼ੇ ਜਿਹੜੇ ਨੌਜਵਾਨ ਮੁੰਡੇ ਨਵੇਂ, ਇਹ ਕੋਈ ਟੀਕੇ, ਕੋਈ ਸਮੈਕ ਪੀ ਰਿਹਾ, ਕੋਈ ਨਵੇਂ ਨਵੇਂ ਨਸ਼ੇ ਇਹ ਕਰ ਰਹੇ ਨੇ, ਜਿਹੜੇ ਨਸ਼ਿਆਂ ਦਾ ਕਾਰੋਬਾਰ ਹੈ, ਤੁਹਾਨੂੰ ਕੀ ਲੱਗਦਾ ਵੀ ਇਹ ਕਿੱਥੋਂ ਚੱਲ ਰਿਹਾ ਅਤੇ ਇਹਨੂੰ ਕੰਟਰੋਲ ਕਰਿਆ ਤਾਂ ਕਿਵੇਂ ਜਾ ਸਕਦਾ ਅਤੇ ਬੱਚਿਆਂ ਨੂੰ ਕਿਵੇਂ ਅੱਗੇ ਬਚਾਇਆ ਜਾ ਸਕਦਾ?
ਦੇਖੋ, ਨਸ਼ੇ ਬਹੁਤ ਤਰ੍ਹਾਂ ਦੇ ਨੇ। ਕਿਹੜੇ ਦੁਕਾਨਾਂ ਨੇ ਦਵਾਈ ਦੀਆਂ, ਕੈਪਸੂਲ, ਗੋਲੀਆਂ ਅਤੇ ਹੋਰ ਬਹੁਤ ਤਰ੍ਹਾਂ ਦੀਆਂ ਸ਼ੀਸ਼ੀਆਂ ਆਉਂਦੀਆਂ ਨੇ, ਜਿਹੜੀਆਂ ਪੀ ਕੇ ਟੀਕਾ ਲਾ ਕੇ ਉਹ ਡੋਜ਼ ਵੱਧ ਘੱਟ ਹੋ ਜਾਂਦੀ ਆ, ਆਪਦੀ ਜਾਨ ਤੋਂ ਹੱਥ ਧੋ ਬਹਿੰਦੇ ਨੇ। ਇਕੱਲਾ ਇਕੱਲਾ ਪੁੱਤਰ ਹੁੰਦਾ ਮਾਪਿਆਂ ਦਾ, ਅਤੇ ਉਹ ਇਹੀ ਮੰਗ ਕਰਦਾ ਵੀ ਸਾਡਾ ਵਾਲਾ ਤਾਂ ਗਿਆ, ਕਿਸੇ ਹੋਰ ਦਾ ਨਾ ਜਾਵੇ। ਅਤੇ ਇਹ ਸਰਕਾਰ ਕੋਲੇ ਮੰਗ ਕਰਦਾ ਵੀ ਇਹ ਤੇ ਸਿਸਟਮ 'ਤੇ ਸਰਕਾਰ ਵੀ ਕਈ ਵਾਰੀ ਕਰੜੇ ਹੋ ਜਾਂਦੀ ਆ, ਬਿਆਨ ਦੇ ਦਿੰਦੀ ਆ, ਗੱਲ ਉੱਥੇ ਦੀ ਉੱਥੇ। ਇਸ ਕਰਕੇ ਸਰਕਾਰ ਨੂੰ ਪੂਰਾ ਧਿਆਨ ਦੇ ਕੇ ਕਿਹੜਾ ਸਮੈਕ ਆ, ਚਿੱਟਾ ਅਤੇ ਜਿਹੜੇ ਕੈਪਸੂਲ ਗੋਲੀਆਂ ਅਤੇ ਉਹਨਾਂ 'ਤੇ ਕੰਟਰੋਲ ਕਰੇ, ਅਤੇ ਜਿਹੜਾ ਕੋਈ ਫਸਦਾ ਵੇਚਣ ਵਾਲਾ ਅਤੇ ਉਹਦੇ ਉੱਤੇ ਵੈਸੇ ਤਾਂ ਸਰਕਾਰ ਕਾਰਵਾਈ ਕਰ ਰਹੀ ਆ, ਅਤੇ ਹੋਰ ਵੀ ਧਿਆਨ ਨਾਲ, ਹੋਰ ਵੀ ਸਖਤੀ ਨਾਲ ਇਹਨਾਂ ਗੱਲ ਨਿਪਟਿਆ ਜਾਵੇ, ਕਿਉਂਕਿ ਸਰਕਾਰ ਦਾ ਹੀ ਫਰਜ਼ ਹੁੰਦਾ ਅਤੇ ਬਾਕੀ ਲੋਕਾਂ ਦੀ ਸਪੋਰਟ ਹੁੰਦੀ ਆ। ਲੋਕਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਆ। ਉਹ ਕਿਹੜਾ ਕੋਈ ਵੇਚਦਾ, ਉਹਨੂੰ ਨੰਗਾ ਕਰਨਾ ਚਾਹੀਦਾ ਅਤੇ ਸਰਕਾਰ ਨੂੰ ਉਹ 'ਤੇ ਕਾਰਵਾਈ ਕਰਨੀ ਚਾਹੀਦੀ ਆ, ਅਤੇ ਇਸ ਕਰਕੇ ਇਹਨੂੰ ਕੰਟਰੋਲ ਕਰਿਆ ਜਾ ਸਕਦਾ।